ਸਾਰੇ ਸਾਡਾ ਸਮਾਜ ਇਹੋ ਜਿਹਾ, ਕਹਿੰਦੇ ਨੇ ਮਾਵਾਂ ਭਾਵੇਂ ਹੋਵਣ ਪਰੀਆਂ, ਹੀਰੇ ਜਵਾਹਰ ਦੇ ਨਾਲ ਜੜੀਆਂ, ਪਹਿਨਣ ਪੱਟ ਹੰਢਾਵਣ ਜਰੀਆਂ, ਫਿਰ ਵੀ ਪੂਰਾ ਕੀ ਸਵਾਲ ਨਾ ਹੋਵੇ ਜੇ ਬੁੱਕਲ ਵਿੱਚ ਲਾਲ ਨਾ ਹੋਵੇ। ਅਸੀਂ ਮੁੰਡਿਆਂ ਨੂੰ ਪਿਆਰ ਕਰਦੇ ਹਾਂ ਤੇ ਕੁੜੀਆਂ ਨੂੰ ਨਹੀਂ ਕਰਦੇ। ਮੇਰਾ ਉਹ ਲਿਖਿਆ ਹੋਇਆ ਕਿ ਧੀ ਆਪਦੀ ਮਾਂ ਨੂੰ ਕੀ ਕਹਿੰਦੀ ਹੈ। ਮਾਂ ਮੇਰੀਏ ਤੇਰੀ ਕੁੱਖ ਨੂੰ, ਮਾਂ ਮੇਰੀਏ ਤੇਰੀ ਕੁੱਖ ਨੂੰ ਪੁੱਤ ਹੋਰ ਬਥੇਰੇ, ਖੇਡ ਲੈਣ ਦੇ ਮੈਨੂੰ ਨੀ ਬਾਪੂ ਦੇ ਵਿਹੜੇ। ਮਾਂ ਮੇਰੀਏ ਤੇਰੀ ਕੁੱਖ ਨੂੰ, ਹਾਏ ਮਾਂ ਮੇਰੀਏ ਤੇਰੀ ਕੁੱਖ ਨੂੰ ਪੁੱਤ ਹੋਰ ਬਥੇਰੇ, ਖੇਡ ਲੈਣ ਦੇ ਮੈਨੂੰ ਨੀ ਬਾਪੂ ਦੇ ਵਿਹੜੇ। ਬਚਾ ਲੈ ਮੈਨੂੰ ਤੂੰ ਕੁੱਖ ਵਿੱਚ ਨਾ ਮਾਰ ਕੁੜੇ, ਵਧੂਗਾ ਬਿਨਾਂ ਧੀ ਤੋਂ ਕਿਵੇਂ ਸੰਸਾਰ ਕੁੜੇ। ਸੁੱਖ ਮੰਗਾਂ ਵਸਦੇ ਰਹਿਣ ਬਾਪੂ ਦੇ ਖੇੜੇ, ਖੇਡ ਲੈਣ ਦੇ ਮੈਨੂੰ ਨੀ ਬਾਪੂ ਦੇ ਵਿਹੜੇ। ਸਦੀਆਂ ਤੋਂ ਧੀਆਂ ਦੇ ਅੱਤਿਆਚਾਰ ਹੁੰਦਾ, ਪਸ਼ੂਆਂ ਵਾਂਗੂ ਬਾਜ਼ਾਰਾਂ ਵਿੱਚ ਵਪਾਰ ਹੁੰਦਾ। ਪਾਪੀ ਬੰਦੇ ਰਹਿਣੇ ਨਾ ਜੱਗ ਤੇ ਕਰਦੇ ਜਿਹੜੇ, ਖੇਡ ਲੈਣ ਦੇ ਮੈਨੂੰ ਨੀ ਬਾਪੂ ਦੇ ਵਿਹੜੇ, ਖੇਡ ਲੈਣ ਦੇ ਮੈਨੂੰ ਨੀ ਬਾਪੂ ਦੇ ਵਿਹੜੇ। ਪੁੱਤ ਨਾਲੋਂ ਵੱਧ ਕੇ ਧੀਆਂ ਸੇਵਾ ਕਰਦੀਆਂ ਨੇ, ਮਾਂ ਬਾਪ ਦੀ ਚੁਗਲੀ ਨਿੰਦਾ ਨਾ ਜਰਦੀਆਂ ਨੇ। ਲੜ ਪੈਣ, ਆਪਦੇ ਘਰ ਵਾਲਿਆਂ ਨਾਲ ਲੜ ਪੈਂਦੀਆਂ, ਲੜ ਪੈਣ ਨਾਲ ਉਹਨਾਂ ਜੋ ਤੁਸੀਂ ਸਹੇੜੇ, ਖੇਡ ਲੈਣ ਦੇ ਮੈਨੂੰ ਨੀ ਬਾਪੂ ਦੇ ਵਿਹੜੇ, ਖੇਡ ਲੈਣ ਦੇ ਮੈਨੂੰ ਨੀ। ਪੜ੍ਹ ਲਿਖ ਧੀਆਂ ਉੱਚੇ ਅਹੁਦੇ ਪਾਉਂਦੀਆਂ ਨੇ, ਕਰ ਨੌਕਰੀ ਮਰਦਾਂ ਵਾਂਗ ਕਮਾਉਂਦੀਆਂ ਨੇ। ਹੁਣ ਤਾਂ ਵਿੱਚ ਪਲਾਟ ਦੇ, ਹੁਣ ਤਾਂ ਵਿੱਚ ਪਲਾਟ ਦੇ ਵੀ ਕੱਢਣ ਗੇੜੇ, ਖੇਡ ਲੈਣ ਦੇ ਮੈਨੂੰ ਨੀ ਧਾਲੀਵਾਲ ਦੇ ਵਿਹੜੇ, ਖੇਡ ਲੈਣ ਦੇ ਮੈਨੂੰ ਨੀ ਬਾਪੂ ਦੇ ਵਿਹੜੇ। ਇਹ ਮੈਂ ਲਿਖੀ ਸੀ ਇਸ ਤਰ੍ਹਾਂ। ਇਹ ਹੈਡਿੰਗ ਛਪ ਚੁੱਕਿਆ ਸੀ। ਇਹਨਾਂ ਦੀ ਗੱਲ ਸਹੀ ਹੈ। ਮਟੋਰੀਆ ਸਾਹਿਬ ਨੇ ਪੰਜਾਬ ਭਵਨ ਦੇ ਪੰਜਾਬੀ ਸਿੱਖਿਆ ਵਿਭਾਗ ਦੇ ਉੱਥੇ ਲਖਨੌਰ ਜਿਹੜਾ ਸਾਡਾ ਦਫ਼ਤਰ ਹੈ ਭਾਸ਼ਾ ਵਿਭਾਗ ਦਾ, ਉੱਥੇ ਪੜਚੋਲ ਕਰਾਈ ਸੀ। ਉਹ ਲਿਖਿਆ ਪੁਆਧ ਦੇ ਖਲਵਾੜੇ। ਮੋਹਨ ਸਿੰਘ ਦਾਊ ਨੇ ਕਿਹਾ ਸੀ ਵੀ ਜਿਹੜਾ ਇਹਨਾਂ ਨੇ ਆਪਦੀ ਫੋਟੋ ਛਾਪੀ ਸੀ ਵੀ ਆਹ ਜਿਹੜਾ ਟਾਈਟਲ ਹੈ ਇਹ ਤੁਹਾਡੇ ਮੁਤਾਬਕ ਨਹੀਂ ਹੈ, ਖਲਵਾੜੇ ਖਲੂੜੇ ਦਿਖਾਉਣ ਦੇ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਆਹ ਇਹ ਜਿਹੜੀ ਦੇ ਗਿਆ ਸੱਜਣ, ਦੇ ਗਿਆ ਸੱਜਣ ਵਿਛੋੜਾ ਕਰਕੇ ਵਾਅਦੇ, ਇੱਕ ਵੀ ਨਾ ਸੰਗ ਨਿਭਾਇਆ। ਮਾਏ ਨੀ ਮਾਏ ਬਿਰਹੋਂ ਦੀਆਂ ਪੀੜਾਂ ਦਾ ਅਸਾਂ ਕੋਝਾ ਦਰਦ ਹੰਢਾਇਆ। ਮਾਏ ਨੀ ਮਾਏ ਬਿਰਹੋਂ ਦੀਆਂ ਪੀੜਾਂ ਦਾ ਅਸੀਂ ਕੋਝਾ ਦਰਦ ਹੰਢਾਇਆ। ਦੁੱਖ ਰਹੇ ਅੱਖਾਂ ਦੇ ਰੋ ਰੋ ਕੇ ਕੋਏ, ਅਸੀਂ ਹੌਕੇ ਨੂੰ ਗਲ ਲਾਇਆ। ਮਾਏ ਨੀ ਮਾਏ ਬਿਰਹੋਂ ਦੀਆਂ ਪੀੜਾਂ ਦਾ ਅਸੀਂ ਕੋਝਾ ਦਰਦ ਹੰਢਾਇਆ। ਬਿਨਾਂ ਦੱਸੇ ਪਰਦੇਸ ਤੁਰ ਗਿਆ ਸੱਜਣ, ਅਸਾਂ ਕੀ ਸੀ ਫਰੇਬ ਕਮਾਇਆ। ਕੋਈ ਲਿਆਊ ਸੁਨੇਹਾ ਕਾਗਜ਼ ਉਹਦਾ, ਅਸਾਂ ਚੋਗ ਬਨੇਰੇ ਪਾਇਆ। ਸਾਡਾ ਦੁਹਾਈਆਂ ਨੇ ਦਿਲ, ਸਾਡਾ ਦੁਹਾਈਆਂ ਨੇ ਦਿਲ ਛਲਣੀ ਕੀਤਾ, ਅਸਾਂ ਲੱਖਾਂ ਵੈਦ ਬੁਲਾਇਆ। ਮਾਏ ਨੀ ਮਾਏ ਬਿਰਹੋਂ ਦੀਆਂ ਪੀੜਾਂ ਦਾ ਅਸੀਂ ਕੋਝਾ ਦਰਦ ਹੰਢਾਇਆ। ਜਾਂਦਾ ਹੋਇਆ ਦੀਦਾਰ ਦੇ ਦੂ, ਜਾਂਦਾ ਹੋਇਆ ਦੀਦਾਰ ਖਬਰੇ ਦੇ ਦੂ, ਚਰਖਾ ਗਲੀ ਵਿੱਚ ਉਡਾਇਆ। ਹੰਝੂਆਂ ਦਾ ਕਰ ਛਣਕਾਰਾ, ਉਹਦੇ ਵਿੱਚ ਅਸਾਂ ਸੁੱਚਾ ਆਪ ਕਰਾਇਆ। ਸ਼ਾਇਦ ਮੁੜ ਆਵੇ, ਮਿਲ ਜਾਵੇ ਇੱਕ ਵਾਰੀ, ਦਿਲ ਦਾ ਦੁਸ਼ਾਲਾ ਵਿਛਾਇਆ। ਧਾਲੀਵਾਲ ਫੇਰੇ ਮਾਲਾ ਨਾਂ ਉਹਦੇ ਦੀ, ਕਦੇ ਸੁਪਨੇ ਵਿੱਚ ਵੀ ਨਾ ਆਇਆ। ਮਾਏ ਨੀ ਮਾਏ ਬਿਰਹੋਂ ਦੀਆਂ ਪੀੜਾਂ ਦਾ ਅਸੀਂ ਕੋਝਾ ਦਰਦ ਹੰਢਾਇਆ, ਅਸੀਂ ਕੋਝਾ ਦਰਦ ਹੰਢਾਇਆ।
ਬਹੁਤ ਜਿਉਂਦਾ ਰਹਿ।
ਬਹੁਤ ਅੱਛਾ। ਠੀਕ।
ਜ਼ਿਆਦਾ ਟਾਈਮ।